ਮਿੱਤਰੋ, ਪਿੰਡ ਦਾ ਕਿਹੜਾ ਬੰਦਾ ਨੀਤ ਦਾ ਮਾੜਾ ਹੈ, ਕਿਹੜਾ ਬੰਦਾ ਰੋਟੀ ਪਾਣੀ ਖਵਾ ਕੇ ਰਾਜੀ ਆ, ਕਿਹੜਾ ਟਾਲ ਮਟੋਲ ਕਰਦਾ, ਕਿਹੜਾ ਘਰ ਚੰਗੀ ਰੋਟੀ ਖਾਂਦਾ, ਕਿਹੜਾ ਮਾੜੀ ਡੌਕਲ ਪਾਣੀ ਖਾਂਦਾ, ਕਿੰਨਾਂ ਦੀਆਂ ਬੁੜੀਆਂ ਰਕਾਨ ਆ, ਇਹ ਸਾਰੀਆਂ ਗੱਲਾਂ ਕਮਬਾਈਨ ਵਾਲੇ ਤੋਂ ਵੱਧ ਕੇ ਕੋਈ ਨਹੀਂ ਜਾਣਦਾ ਹੁੰਦਾ। ਠੀਕ ਹੈ, ਇਸ ਕਰਕੇ ਮੇਰਾ ਵੀਰ ਕਮਬਾਈਨ ਵਾਲੇ ਨੂੰ ਟਾਈਮ ਸਿਰ ਰੋਟੀ ਪਹੁੰਚਦੀ ਕਰਿਆ ਕਰੋ, ਵਧੀਆ ਪਿਆਰ ਨਾਲ ਸਲਾਦ ਸਲੂਦ ਕੱਟ ਕੇ ਅਚਾਰ ਚੂਰ ਨਾਲ। ਠੀਕ ਹੈ, ਕਮਬਾਈਨ ਵਾਲੇ ਤੁਹਾਡੇ ਕਿੱਲਿਆਂ ਤੋਂ, ਤੁਹਾਡੇ ਝਾੜ ਤੋਂ, ਤੁਹਾਡੀ ਸਰਮਾਏਦਾਰੀ ਤੋਂ ਕੁਝ ਨਹੀਂ ਲੈਣਾ ਹੁੰਦਾ। ਜੇ ਤੁਸੀਂ ਉਹਨੂੰ ਰੋਟੀ ਪਾਣੀ ਵਧੀਆ ਖਵਾਓਗੇ ਤਾਂ ਉਹ ਗਾਹਾਂ ਜਾ ਕੇ ਜਿੰਨੇ ਜਿੰਨੇ ਘਰਾਂ ਦੇ ਕਣਕ ਵੱਢਣ ਜਾਂਦਾ, ਸਾਰਿਆਂ ਕੋਲੇ ਗੱਲ ਕਰਦਾ ਯਾਰ ਵੀ ਉਹਨਾਂ ਦੇ ਗਏ ਸੀ, ਉਹਨਾਂ ਨੇ ਬਹੁਤ ਵਧੀਆ ਰੋਟੀ ਖਵਾਈ, ਤਾਂ ਜਾਂ ਫਲਾਨਿਆਂ ਦੇ ਤਾਂ ਡੌਕਲ ਪਾਣੀ ਸੀ, ਅਸੀਂ ਭੁੱਖੇ ਹੀ ਮਰ ਗਏ। ਇਹ ਸਾਰੀਆਂ ਗੱਲਾਂ ਕਮਬਾਈਨ ਵਾਲੇ ਨੂੰ ਪਤਾ ਹੁੰਦਾ, ਕਿਉਂਕਿ ਉਹਨੇ ਹਰੇਕ ਦੇ ਕਿੱਲੇ ਵਾਲੇ ਦੇ, 20 ਕਿੱਲੇ ਵਾਲੇ ਦੇ, 30 ਕਿੱਲੇ ਵਾਲੇ, ਸਾਰਿਆਂ ਦੇ ਜਾਣਾ ਹੁੰਦਾ। ਇਹ ਗੱਲ ਦਾ ਖਾਸ ਧਿਆਨ ਰੱਖਿਆ ਕਰੋ। ਦੂਜੀ ਗੱਲ ਮੇਰਾ ਵੀਰ, ਗਰਮੀ ਹੁੰਦੀ ਹੈ, ਤੜਕੇ ਸਦੇਹਾਂ ਚੱਲੇ ਹੁੰਦੇ ਆ, ਇਹ ਵੀ ਵਿਚਾਰੇ ਬੰਦੇ ਆ, ਇਹਨਾਂ ਦਾ ਧਿਆਨ ਰੱਖਿਆ ਕਰੋ। ਰੋਟੀ ਪਾਣੀ ਟਾਈਮ ਤੇ ਪਹੁੰਚ, ਐਂ ਨਾ ਕਿਹਾ ਕਰੋ ਵੀ ਗਾਹਾਂ ਖਾ ਲਓ, ਗਾਹਾਂ ਗਾਹਾਂ ਭੁੱਖੇ ਮਰ।